ਹਾਂਜੀ ਕੀ ਨਾਮ ਤੇ ਕਿੱਥੇ ਤੋਂ ਰਹਿਣ ਵਾਲੇ ਤੁਸੀਂ ਮੈਂ ਗਰਮੀਤ ਕੌਰ ਜੀ ਜੀਰਾਗੜ੍ਹ ਨੇ ਉਹ ਬਾਤੀ ਤੋਂ ਰਹਿਣ ਵਾਲੀ ਹਾਂ ਹਾਂਜੀ ਕੀ ਹੋਇਆ ਜਿਹੜੀ ਗੋੜਾ ਕਰਦੀ ਹੋਈ ਕਿੰਨਾਂ ਨੇ ਕੀਤੀ ਆਕ ਇਹ ਗੁਰਦੇਵ ਸਿੰਘ ਅ ਮਨਜੀਤ ਸਿੰਘ ਤੇ ਹਰਪ੍ਰੀਤ ਸਿੰਘ ਤਿੰਨੋਂ ਜਣੇ ਆਏ ਸਾਡੇ ਘਰੇ ਮੇਰੇ ਪਤੀ ਦਾ ਪੁੱਛਦੇ ਸੀ ਘਰੇ ਹੈਗਾ ਕਿ ਨਹੀਂ ਹੈਗਾ ਮੈਂ ਜਵਾਬ ਦਿੱਤਾ ਵੀ ਘਰੇ ਨਹੀਂ ਹੈਗਾ ਇਹ ਨਸ਼ਾ ਕਰਨ ਦੇ ਆਦੀ ਨੇ ਮੇਰੇ ਪਤੀ ਨੂੰ ਬੁਰੀ ਸੰਗਤ ਚ ਪਾਉਣਾ ਚਾਹੁੰਦੇ ਨੇ ਮੈਂ ਇਸ ਕਰਕੇ ਇਹਨਾਂ ਨੂੰ ਜਵਾਬ ਦਿੱਤਾ ਵੀ ਘਰ ਨਹੀਂ ਹੈਗਾ ਤੇ ਇਹਨਾਂ ਨੇ ਆ ਕੇ ਖੰਡੇ ਕਰਪਾਨਾ ਰਾਣ ਲੋਹੇ ਦੀਆਂ ਰਾੜਾਂ ਨਾਲ ਮੇਰੇ ਤੇ ਹਮਲਾ ਕੀਤਾ ਮੈਂ ਬੜੀ ਮੁਸ਼ਕਲ ਨਾਲ ਬਚੀ ਆ ਬੜੀ ਮੁਸ਼ਕਲ ਨਾਲ ਆਪਦੀ ਜਾਨ ਬਚਾਈ ਤੇ ਇਹਨਾਂ ਤੇ ਕਿੰਨੇ ਕਿ ਜਿਹੜੇ ਲੈਸੋ ਕਿ ਆ ਇਹ ਕਿਸ ਚੀਜ਼ਾਂ ਨਾਲ ਹਥਿਆਰ ਤੋਂ ਹਾਂਜੀ ਇਹਨਾਂ ਕੋਲ ਸੀਗੇ ਖੰਡੇ ਹਥਿਆਰ ਸੀਗੇ ਹੋਰ ਰਾੜਾਂ ਸੀ ਲੋਹੇ ਦੀਆਂ ਤੇ ਅੰਡੈਵਰ ਗੱਡੀ ਤੇ ਆਏ ਸੀ ਕਿਸ ਤਰ੍ਹਾਂ ਦੇ ਬੰਦੇ ਕਿਸ ਤਰ੍ਹਾਂ ਦੇ ਨੇ ਕ੍ਰਿਮਨਲ ਹਾਂਜੀ ਇਹਨਾਂ ਨੇ ਫੁੱਲ ਨਸ਼ਾ ਕੀਤਾ ਹੋਇਆ ਸੀ ਤਿੰਨ ਤਿੰਨਾਂ ਨੇ ਤੇ ਨਾਲ 4 ਅਣਪਛਾਤੇ ਹੋਰ ਵੀ ਲੈ ਕੇ ਆਏ ਸੀ ਵੰਦੇ ਲੈ ਕੇ ਹਾਂਜੀ ਬੰਦੇ ਲੈ ਕੇ ਆਏ ਸੀ ਘਰ ਦੇ ਅੰਦਰ ਦਾਖਲ ਹੋ ਗਏ ਘਰ ਦੇ ਅੰਦਰ ਦਾਖਲ ਹੋ ਗਏ ਜੀ ਮੈਂ ਤੇ ਮੇਰੀ ਸੱਸ ਦੋਨੋਂ ਹੀ ਸੀ ਘਰੇ ਸਾਡੇ ਘਰੇ ਕੋਈ ਬੰਦਾ ਨਹੀਂ ਸੀ ਹੈਗਾ ਹੂੰ ਹੂੰ ਤੇ ਇਹਨਾਂ ਨੇ ਆਉਂਦਿਆਂ ਹੀ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਮੇਰੇ ਨਾਲ ਖੰਡੇ ਨਾਲ ਵਾਰ ਕਰਨੇ ਸ਼ੁਰੂ ਕਰ ਦਿੱਤੇ ਗੁਰਦੇਤ ਸਿੰਘ ਨੇ ਤੁਹਾਡੇ ਪੇਟ 'ਚ ਮਾਰੇ ਪੇਟ ਤੇ ਮਾਰਿਆ ਮੇਰੀ ਬਾਹ ਤੇ ਆ ਹੂੰ ਗੁੱਟ ਤੇ ਆ ਮਾਰਨ ਦੀ ਕੋਸ਼ਿਸ਼ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਇਹਨਾਂ ਨੇ ਆਪਦੇ ਵੱਲੋਂ ਤਾਂ ਮਾਰ ਨਹੀਂ ਆਏ ਸੀ ਪਰਮਾਤਮਾ ਦੀ ਕਿਰਪਾ ਨਾਲ ਮੈਂ ਬੜੀ ਮੁਸ਼ਕਲ ਨਾਲ ਆਦੀ ਜਾਨ ਬਚਾਈ ਇਸ ਤਰ੍ਹਾਂ ਦੀ ਨੱਥ ਪੈਣੀ ਚਾਹੀਦੀ ਹਾਂਜੀ ਜ਼ਰੂਰ ਗੁੰਡਾਗਰਦੀ ਤੇ ਨੱਥ ਪੈਣੀ ਚਾਹੀਦੀ ਐਵੇਂ ਦਿਨ ਦਿਹਾੜੇ ਆ ਕੇ ਕਿਸੇ ਦੇ ਘਰੇ ਮਾਰਨਾ ਤੇ ਘਰ ਦੇ ਵਿੱਚ ਸੇਫ ਨਹੀਂ ਕਾਜੀ ਆਪਾਂ ਬਾਹਰੋਂ ਕੋਈ ਲੜਦਾ ਆਪਾਂ ਘਰੋਂ ਭਜਦੇ ਜਾਂ ਆਪਾਂ ਘਰੇ ਹੀ ਸੇਫ ਨਹੀਂ ਤਾਂ ਆਪਾਂ ਕਿੱਥੇ ਜਾਵਾਂਗੇ ਤੇ ਸਰਕਾਰ ਨੂੰ ਮੇਰੀ ਇਹੀ ਬੇਨਤੀ ਹੈ ਕਿ ਇਹਨਾਂ ਗੁੰਡਿਆਂ ਤੇ ਨੱਥ ਪਾਈ ਜਾਵੇ ਤੇ ਜੋ ਵੀ ਇਹਨਾਂ ਤੇ ਬੰਦ ਦੀ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਫੜਿਆ ਜਾਵੇ ਹਾਂਜੀ ਫੜਿਆ ਜਾਵੇ ਫਰਾਰ ਨੇ ਤੇ ਇਹਨਾਂ ਦੇ ਇਹੀ ਕੰਮ ਨੇ ਲੋਕਾਂ ਦੇ ਘਰਾਂ 'ਚ ਵੜ ਕੇ ਧੱਕਾ ਕਰਦੇ ਗੁੰਡਾਗਰਦੀ ਕਰਦੇ ਇਕ ਹੋਰ ਲੱਲੂ ਕੋਣ ਇਹ ਹੈਗਾ ਗੁਰਦੇਵਤ ਸਿੰਘ ਦੀਪੂ ਹੋਰ ਕੌਣ ਸੀਗੇ ਮਨਜੀਤ ਸਿੰਘ ਨੀਤਾ ਹਰਬ੍ਰੀਤ ਸਿੰਘ ਕਿੱਥੋਂ ਦੇ ਸੀ ਹੀਰਾਨਗਰ ਦੇ ਰਹਿਣ ਵਾਲੇ ਦਾਣਾ ਮੰਡੀ ਠੀਕ ਆਮ ਤਾਂ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਹਾਂਜੀ ਅਸੀਂ ਜੀਰਾਗੜ੍ਹ ਨਵੀਂ ਗੱਦ ਦੇ ਰਹਿਣ ਵਾਲੇ ਹਾਂ ਹਾਂਜੀ ਕੁਲਵਿੰਦਰ ਕੋਲ ਇਹਦਾ ਨਾਮ ਹੈ ਤੇ ਇਹ ਗੁਰਦੇਵਤ ਦੀਪੂ ਤੇ ਹਰਪ੍ਰੀਤ ਤੇ ਨੀਤਾ ਮਨਜੀਤ ਨੀਤਾ ਇਹ ਦਾਣਾ ਮੰਡੀ ਦੇ ਨੇ ਹੈ ਰਿਸ਼ਤੇ 'ਚ ਮੇਰੇ ਭਤੀਜੇ ਨੇ ਪਰ ਅਸੀਂ ਇਹਨਾਂ ਨਾਲ ਵਰਤਦੇ ਨਹੀਂ ਇਹਨਾਂ ਕਰਤੂਤਾ ਤੋਂ ਹੀ ਨਹੀਂ ਵਰਤਦੇ ਜੀ ਇਹਨਾਂ ਨਾਲ ਕੀ ਕਰਦੇ ਨੇ ਉਹ ਬੰਦੇ ਉਹ ਗੁੰਡਾਗਰਦੀ ਕਰਦੇ ਨੇ ਇਹੀ ਨਸ਼ੇ ਹਾਂਜੀ ਨਸ਼ੇ ਦੇ ਵੀ ਨਸ਼ੇ ਦਾ ਕੰਮ ਕਰਦੇ ਨੇ ਮਗਲ ਹਾਂਜੀ ਤੇ ਖਾਂਦੇ ਵੀ ਨੇ ਤੇ ਨਸ਼ਾ ਵੇਚਦੇ ਵੀ ਨੇ ਤੇ ਇਹ ਇਸ ਤਰ੍ਹਾਂ ਜ਼ਬਰਦਸਤੀ ਕਰਦੇ ਲੋਕਾਂ ਤੇ ਗੁੰਡਾਗਰਦੀ ਸਾਡੇ ਘਰ ਆ ਕੇ ਵੀ ਇਸ ਤਰ੍ਹਾਂ ਹੀ ਗੁੰਡਾਗਰਦੀ ਕੀਤੀ ਸਿਰਫ ਮੇਰੀ ਨੋਨ ਇਹੀ ਆਖਿਆ ਵੀ ਮੇਰੇ ਘਰ ਵਾਲਾ ਘਰ ਨਹੀਂ ਹੈਗਾ ਅਸੀਂ ਨੋ ਸਸਕਾਰ ਸੀ ਇਹਨਾਂ ਨੇ ਆ ਕੇ ਬਸ ਪੁੱਛਿਆ ਰਾਤੀ ਪੁੱਛ ਕੇ ਗਏ ਨੇ ਰਾਤੀ ਵੀ ਬੋਲ ਕੇ ਗਿਆ ਤੇ ਸਵੇਰੇ ਫੇਰ ਆ ਗਿਆ 11 ਵਜੇ ਫੇਰ ਬੰਦੇ ਲੈ ਕੇ ਆਇਆ ਸੀ ਹੱਥ ਜੋੜ ਕੇ ਰਾਤੀ ਇਹਨੂੰ ਕੱਢਿਆ ਵੀ ਸਾਡੇ ਘਰ ਨਾ ਦਾ ਕਲ ਹੋ ਤੂੰ ਚਲਾ ਜਾ ਵੀ ਮੇਰਾ ਬੇਟਾ ਘਰ ਨਹੀਂ ਆਏਗਾ ਪਰ ਉਹਨੇ ਹੁੰਦਕ ਰੱਖੀ ਉਹ ਸਵੇਰੇ ਫੇਰ ਆ ਗਿਆ ਪਰ ਕਿੰਨੀ ਕਫਤ ਕੀਤੀ ਇਹਨਾਂ ਨੇ ਬਹੁਤ ਹੱਦ ਕੀਤੀ ਮੇਰੀ ਨੋ ਤੇ ਖੰਡਿਆਂ ਦੇ ਵਾਰ ਕੀਤੇ ਮਾਰ ਦੇਣ ਦੀ ਇਹਨਾਂ ਨੇ ਆਪਦੀ ਪੂਰੀ ਕੋਸ਼ਿਸ਼ ਕੀਤੀ ਅੱਛਾ ਨਸ਼ੇ ਚ ਹਾਂਜੀ ਨਸ਼ੇ ਚ ਤੁੱਤ ਸੀ ਅੱਛਾ ਅੱਛਾ ਤੇ ਪੁਲਿਸ ਵੱਲੋਂ ਹੁਣ ਕੋਈ ਸ਼ਕਤੀ ਨਹੀਂ ਕਰ ਰਹੀ ਪੁਲਿਸ ਵੱਲੋਂ ਕੋਈ ਸ਼ਕਤੀ ਕਾਰਵਾਈ ਕੋਈ ਨਹੀਂ ਇਹਨਾਂ ਨੂੰ ਫੜ ਨਹੀਂ ਹੁੰਦਾ ਕੋਈ ਫੜਦੇ ਨਹੀਂ ਪਏ ਔਰ ਤਾਂ ਘਰ ਦੇ ਵਿੱਚ ਕਿਸ ਤਰ੍ਹਾਂ ਸੇਫ ਸੇਫ ਕਿਸ ਤਰ੍ਹਾਂ ਨੇ ਔਰ ਤਾਂ ਘਰ ਤੇ ਵਿੱਚ ਬਸ ਅਸੀਂ ਮਜਬੂਰੀ ਨਾਲ ਹੀ ਸੇਫ ਆ ਬਾਹਰ ਵੀ ਹਾਂਜੀ ਜੇ ਘਰ ਚ ਨਹੀਂ ਸੇਫ ਰਹਿ ਸਕਦੇ ਤੇ ਅਸੀਂ ਕਿੱਥੇ ਰਹਿ ਸਕਦੇ ਇਹਨਾਂ ਤੇ ਬੰਦ ਦੀ ਕਾਰਵਾਈ ਕੀਤੀ ਜਾਏ ਇਹਨਾਂ ਨੂੰ ਫੜਿਆ ਜਾਏ ਇਹਨਾਂ ਤੇ ਬੰਦ ਦੀ ਕਾਰਵਾਈ ਕੀਤੀ ਸਰੀ ਕਿ ਜਿਹੜਾ ਕੁੱਟਮਾਰ ਦਾ ਮਾਮਲਾ ਹੈ ਕਿੱਥੋਂ ਦਾ ਮਾਮਲਾ ਹੈ ਤੇ ਕੀ ਹੋਇਆ ਇਹ ਹੈ ਜੀ

ਬੈਲ ਨੂੰ ਰੁਕਦੀਆਂ ਦੀ ਇਹਨੂੰ ਨਾਮ ਮਿਲਿਆ ਤੋਂ ਮਿਲਣਾ ਚਾਹੁੰਦਾ ਸੀ ਉਹ ਤੇ ਹੈਗਾ ਘਰੀ ਸੀ ਦੇ ਉਹਨੇ ਇਸ ਤਰ੍ਹਾਂ ਗੁੱਸੇ ਚ ਆ ਕੇ ਕਿ ਇਹ ਮੈਨੂੰ ਮਾਰਕੁੱਟ ਕੀਤੀ ਆ ਤੇ ਮੇਰੇ ਘਰ ਦੇ ਭਾਂਡਾ ਤੋੜ ਦਿੱਤੀ ਆ ਤੇ ਹੋਰ ਕੀ ਸੀ ਸੀਸੀਟੀਵੀ ਹੈ ਆ ਆਪਣੇ ਕੋਲ ਸਾਹਦੇ ਜਿੱਥੇ ਸੀਸੀਟੀਵੀ ਚ ਸਾਡੇ ਸਾਹਮਣੇ ਫੋਟੋਸ ਆਈ ਆ ਉਹਦੇ ਉਹ ਮਾਰ ਰਿਆ ਅੱਡਾ ਹੂੰ ਉਹ ਗੱਡੀ ਨੂੰ ਉਸ ਕਰ ਰਿਆ ਦੋ ਬੰਦੇ ਉਹਦੇ ਨਾਲ ਹੋਰ ਆ ਵੀ ਨਾਮ ਚ ਕੀਤੇ ਆ

ਕਰਿਆ ਤੁਸੀਂ 판 توڑ ਦੀ 판 توڑ ਦੀ ਕੀ ਦੀ ਨੀ ਨਿਵਾਸੀ ਦੀ ਸੀਮਾ ਤੇ ਇੱਕ ਦਰਵਾਜ਼ਾ ਸੀ ਬਣ ਤੇ ਮਾਮਲਾ ਦਰਜ ਕਰ ਮਾਮਲਾ ਦਰਜ ਕਰਕੇ ਅਗਨੀ ਕਾਰਮੇ ਅਸੀਂ ਕਰਦੇ ਆਂ ਔਰ ਰੇਡ ਵਗੈਰਾ ਕਰਦੇ ਆਂ ਜਦੋਂ ਮਿਲ ਕੇ ਸੋ ਦੀ ਚਰਲੀ ਤੋਂ ਜਲਦੀ ਗ੍ਰਿਫਤਾਰੀ ਪਾਵਾਂ